PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਹਿੰਦੂ ਵੈਲਫੇਅਰ ਸੋਸਾਇਟੀ ਧਾਰੀਵਾਲ ਵੱਲੋਂ ਪਲਸ ਪੋਲੀਓ ਮੁਹਿੰਮ ਤਹਿਤ ਸਿਹਤ ਵਿਭਾਗ ਦੀ ਟੀਮ ਦਾ ਕੀਤਾ ਸਹਿਯੋਗ। ਸਿਹਤ ਵਿਭਾਗ ਵੱਲੋਂ 3 ਰੋਜ਼ਾ ਪਲਸ ਪੋਲੀਓ ਮੁਹਿੰਮ ਤਹਿਤ ਵੱਖ-ਵੱਖ ਸਥਾਨਾਂ ਤੇ ਬੂਥ ਲਗਾ ਕੇ 0 ਤੋਂ 5 ਸਾਲ ਦੇ ਬੱਚਿਆਂ ਨੂੰ ਪੋਲੀਓ ਬੂੰਦਾਂ ਪਿਲਾਉਣ ਦੀ ਕੀਤੀ ਸ਼ੁਰੂਆਤ, ਜਿਸ ਦੌਰਾਨ ਹਿੰਦੂ ਵੈਲਫੇਅਰ ਸੋਸਾਇਟੀ ਧਾਰੀਵਾਲ ਦੇ ਪ੍ਰਧਾਨ ਬ੍ਰਹਮਦੱਤ ਸ਼ਰਮਾ ਦੀ ਅਗਵਾਈ ਹੇਠ ਬੱਸ ਸਟੈਂਡ ਧਾਰੀਵਾਲ ਵਿਖੇ ਸਿਹਤ ਵਿਭਾਗ ਦੀ ਟੀਮ ਦਾ ਸਹਿਯੋਗ ਕਰਦੇ ਹੋਏ ਦੋਹਾਂ ਬੂਥਾਂ ਦਾ ਪੂਰਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਤੇ ਹਿੰਦੂ ਵੈਲਫੇਅਰ ਸੋਸਾਇਟੀ ਧਾਰੀਵਾਲ ਦੀ ਸਮੁੱਚੀ ਟੀਮ ਨੇ ਦੱਸਿਆ ਕਿ ਸਿਹਤ ਵਿਭਾਗ ਵੱਲੋਂ ਜਦੋਂ ਵੀ ਪਲਸ ਪੋਲੀਓ ਸੰਬੰਧੀ ਕੈਂਪ ਲਗਾਏ ਜਾਂਦੇ ਹਨ ਤਾਂ ਸਾਡੀ ਪੂਰੀ ਟੀਮ ਵੱਲੋਂ ਸਿਹਤ ਵਿਭਾਗ ਦੀਆਂ ਟੀਮਾਂ ਦਾ ਹਰ ਵਾਰ ਸਹਿਯੋਗ ਕੀਤਾ ਜਾਂਦਾ ਹੈ। ਇਸ ਮੌਕੇ ਤੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਨੇ ਹਿੰਦੂ ਵੈਲਫੇਅਰ ਸੋਸਾਇਟੀ ਧਾਰੀਵਾਲ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਸਾਰੀ ਟੀਮ ਸਮਾਜਿਕ ਅਤੇ ਧਾਰਮਿਕ ਕਾਰਜਾਂ ਵਿੱਚ ਹਮੇਸ਼ਾ ਹੀ ਸੇਵਾ ਕਰਨ ਵਿੱਚ ਤਤਪਰ ਰਹਿੰਦੀ ਹੈ। ਇਸ ਮੌਕੇ ਤੇ ਹਿੰਦੂ ਵੈਲਫੇਅਰ ਸੁਸਾਇਟੀ ਪ੍ਰਧਾਨ ਬ੍ਰਹਮਦੱਤ ਸ਼ਰਮਾ, ਸੁਸ਼ੀਲ ਪੁਰੀ, ਦੀਪਕ ਪਾਰਾ, ਰਜੇਸ਼ ਨੰਦਾ, ਰਵਿੰਦਰ ਮਹਾਜਨ, ਚੰਦਰਕਾਂਤ, ਵਿਜੇ ਵਰਮਾ, ਰਘੁਨਾਥ ਸ਼ਰਮਾ, ਰਜੇਸ਼ ਬੱਲ, ਦੀਪਕ ਸਵੀਟ ਸ਼ਾਪ, ਰਾਮ ਲਾਲ, ਪੱਪੂ ਮਲਹੋਤਰਾ, ਹਲਕਾ ਕਾਦੀਆਂ, ਮੀਡੀਆ ਕੋਆਰਡੀਨੇਟਰ ਡਾਕਟਰ ਇਮੈਨੂਅਲ ਸਹੋਤਾ ਕੰਗ, ਸ਼ਿਵ ਫੋਟੋਗ੍ਰਾਫਰ ਤੋਂ ਇਲਾਵਾ ਸਿਹਤ ਵਿਭਾਗ ਦੇ ਫਾਰਮਾਸਿਸਟ ਰਾਜਕੁਮਾਰ, ਸੁਖਵਿੰਦਰ ਸਿੰਘ, ਨਰਸਿੰਗ ਸਟੂਡੈਂਟ ਐਂਥੋਨੀ, ਅਰਜਨ ਜੋਹਲ, ਪੀਟਰ ਆਦਿ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ।
ਜੈ ਸ਼੍ਰੀ ਰਾਮ। ਸਾਡੇ ਬਹੁਤ ਹੀ ਸਤਿਕਾਰ ਬੜੇ ਸੇਵਾ ਭਾਵਨਾ ਵਾਲੇ ਬ੍ਰਹਮਦੱਤ ਸ਼ਰਮਾ ਜੀ, ਸਾਡੇ ਹਿੰਦੂ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਤੇ ਉਹਨਾਂ ਦੀ ਟੀਮ ਦਾ ਮੈਂ ਬਹੁਤ ਬਹੁਤ ਆਭਾਰੀ ਹਾਂ ਵੀ ਉਹਨਾਂ ਨੇ ਅੱਜ ਬੜਾ ਹੀ ਨੇਕ ਕੰਮ ਕੀਤਾ ਧਾਰੀਵਾਲ ਬੱਸ ਸਟੈਂਡ ਦੇ ਵਿੱਚ ਦੋਨਾਂ ਸਾਈਡਾਂ ਤੇ, ਜਿਹੜਾ ਬੱਚਿਆਂ ਨੂੰ ਪੋਲੀਓ ਡ੍ਰੌਪਸ ਪਿਲਾ ਰਹੇ ਨੇ, ਬਹੁਤ ਹੀ ਨੇਕ ਕੰਮ ਕਰ ਰਹੇ ਨੇ। ਦੇਖੋ, ਆਪਣਾ ਵਕਤ ਕੱਢ ਕੇ ਇਹਨਾਂ ਨੇ, ਇਹ ਸੁਸਾਇਟੀ ਨੇ ਬੜਾ ਉੱਚਾ ਕੰਮ ਕਰ ਰਹੀ ਆ ਤਾਂ ਕਿ ਬੱਚਿਆਂ ਨੂੰ ਜਿਹੜਾ ਪੋਲੀਓ ਡ੍ਰੌਪਸ ਪਿਲਾ ਰਹੇ ਨੇ। ਤੇ ਮੈਂ ਪ੍ਰਭੂ ਰਾਮਦੇਵ ਜੀ ਪ੍ਰਾਰਥਨਾ ਕਰਨਾ ਵੀ ਇਹ ਸਾਰੀ ਟੀਮ ਤੇ ਤੇ ਬ੍ਰਹਮਦੱਤ ਸ਼ਰਮਾ ਜੀ ਦੇ ਅਪਾਰ ਕਿਰਪਾ ਬਣਾ ਕੇ ਰੱਖੋ। ਕਿੰਨਾ ਨੇਕ ਤੇ ਕਿੰਨਾ ਅੱਛਾ ਕੰਮ ਕਰ ਰਿਹਾ ਜਿਹੜਾ ਹੈਲਥ ਵੈਲਫੇਅਰ, ਹੈਲਥ ਵਾਲਿਆਂ ਨਾਲ ਰਲ ਕੇ ਤੇ ਪੋਲੀਓ ਡ੍ਰੌਪਸ ਬੱਚਿਆਂ ਨੂੰ ਪਿਲਾ ਰਹੇ ਨੇ। ਜੈ ਸ਼੍ਰੀ ਰਾਮ ਜੀ।
ਮੈਂ ਸਭ ਤੋਂ ਪਹਿਲਾਂ ਤਾਂ ਸਿਵਲ ਹਸਪਤਾਲ ਧਾਰੀਵਾਲ ਵਾਲਿਆਂ ਦਾ ਬਹੁਤ ਆਭਾਰੀ ਹਾਂ, ਜਿਨ੍ਹਾਂ ਨੇ ਡਿਊਟੀ ਸਾਡੀ ਲਾਈ ਹੈ ਵੀ ਹਿੰਦੂ ਵੈਲਫੇਅਰ ਸੁਸਾਇਟੀ ਵੱਲੋਂ।
ਅਸੀਂ ਸਾਰਾ ਪ੍ਰਬੰਧ ਇੱਥੇ ਕਰ ਰਹੇ ਹਾਂ, ਜਿਹੜੀ ਕਿ ਅਸਲ ਬਹੁਤ ਭਿਆਨਕ ਬਿਮਾਰੀ ਜਿਹੜੀ ਪਿੱਛੇ ਵੀ ਚੱਲਦੀ ਆ ਰਹੀ ਸੀਗੀ ਪੋਲੀਓ ਦੀ, ਉਹਦੇ ਸਮਾਪਤੀ ਵਾਸਤੇ ਜਿਹੜਾ ਕਦਮ ਆਪਣਾ ਕਦਮ ਚੁੱਕਿਆ ਉਹਨਾਂ ਨੇ, ਬਹੁਤ ਸ਼ਲਾਘਾਯੋਗ ਹੈ ਸਾਡੇ ਸਿਵਲ ਹਸਪਤਾਲ ਵਾਲਿਆਂ ਦਾ। ਔਰ ਉਹਦੇ ਤਹਿਤ ਜਿਹੜਾ ਕਿ 3 ਦਿਨ ਦਾ ਇਹ ਕੈਂਪ ਲੱਗਦਾ ਤੇ ਹਰ ਸਾਲ ਦੇ ਸਾਲ ਲੱਗਦਾ ਵਾ। ਔਰ ਇਹਦਾ ਮਤਲਬ ਅਸੀਂ ਜਿਹੜਾ ਸਾਰੇ ਅਰੇਂਜਮੈਂਟ ਉਹ ਸਾਡੀ ਹਿੰਦੂ ਵੈਲਫੇਅਰ ਸੁਸਾਇਟੀ ਜਿਹੜੀ ਉਹ ਕਰਦੀ ਆ। ਅੱਜ ਵੀ ਇਹਨਾਂ ਸਾਨੂੰ ਡਿਊਟੀ ਦਿੱਤੀ ਆ, ਅਸੀਂ ਇਹ ਡਿਊਟੀ ਨਿਭਾ ਰਹੇ ਆ। ਸਾਡੀ ਪੂਰੀ ਟੀਮ ਜਿਹੜੀ ਹੈਗੀ ਆ, ਉਹਦੇ ਸਹਿਯੋਗ ਦੇ ਨਾਲ ਇਹ 3 ਦਿਨ ਦਾ ਜਿਹੜਾ ਪ੍ਰੋਗਰਾਮ ਹੈਗਾ ਇੱਥੇ 12, 13, 14 ਤਰੀਕ ਦਾ, ਉਹ ਸਾਰੇ ਬੂੰਦਾਂ ਪਿਲਾਈਆਂ ਜਾਣਗੀਆਂ ਬੱਚਿਆਂ ਨੂੰ। ਔਰ ਉਹਦੇ ਵਿੱਚ ਸਾਡੇ ਜਿਹੜੇ ਇਸ ਸ਼ਹਿਰ ਦੇ ਪ੍ਰਧਾਨ ਸਾਡੇ ਅਸ਼ਵਨੀ ਗੁੱਜਰ ਜੀ ਨੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਬੱਸ ਸਟੈਂਡ ਦੇ ਵਿੱਚ ਸਾਨੂੰ ਜਗ੍ਹਾ ਦਿੱਤੀ ਆ ਔਰ ਹਰ ਸਾਲ ਜਗ੍ਹਾ ਦਿੰਦੇ ਆ ਔਰ ਪੂਰਾ ਸਹਿਯੋਗ ਸਾਨੂੰ ਦੇ ਸ਼ਹਿਰ ਦੇ ਵਿੱਚ ਵੀ ਅੱਛਾ ਕੰਮ ਕਰ ਰਹੇ ਨੇ, ਉਹਨਾਂ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਸਹਿਯੋਗ ਆ। ਮੈਂ ਆਪਣੀ ਪੂਰੀ ਟੀਮ ਵੱਲੋਂ ਇਹਨਾਂ ਦਾ ਔਰ ਆਪਣੇ ਜਿਹੜੇ ਸਿਵਲ ਹਸਪਤਾਲ ਵਾਲੇ ਨੇ, ਮੈਂ ਉਹਨਾਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇਸ ਪੋਲੀਓ ਦੇ ਖਾਤਮੇ ਵਾਸਤੇ ਹਰ ਸਾਲ ਨਵਾਂ ਕਦਮ ਕੋਈ ਨਾ ਕੋਈ ਚੁੱਕਦੇ ਨੇ। ਜੈ ਸ਼੍ਰੀ ਰਾਮ। ਬਾਕੀ ਮੈਂ ਸਾਰੇ ਨੂੰ, ਸ਼ਹਿਰ ਵਾਸੀਆਂ ਨੂੰ ਔਰ ਜਿੱਥੇ ਤੱਕ ਮੇਰੀ ਆਵਾਜ਼ ਆਉਂਦੀ ਹੈ ਪੱਤਰਕਾਰਾਂ ਰਾਹੀਂ ਔਰ ਆਪਣੇ ਮੀਡੀਆ ਰਾਹੀਂ, ਮੈਂ ਉਹਨਾਂ ਤੋਂ ਬੇਨਤੀ ਕਰਨਾ ਚਾਹਾਂਗਾ ਕਿ 0 ਤੋਂ ਲੈ ਕੇ 5 ਸਾਲ ਤੱਕ ਜਿਹੜੇ ਬੱਚਿਆਂ ਨੂੰ ਬੂੰਦਾਂ ਪਿਲਾਈਆਂ ਜਾਂਦੀਆਂ ਨੇ, ਉਹ ਜ਼ਰੂਰ ਪਿਲਾਉਣ, ਕਿਉਂਕਿ ਇਸ ਦੇ ਪਿਲਾਉਣ ਦੇ ਨਾਲ ਬੱਚੇ ਨੂੰ ਕੋਈ ਫਾਇਦਾ ਹੁੰਦਾ ਵਾ, ਨਾ ਕਿ ਕੋਈ ਨੁਕਸਾਨ ਹੁੰਦਾ ਵਾ। ਹਰ ਇੱਕ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਆਪਣੇ ਬੱਚੇ ਦੀ ਜ਼ਿੰਦਗੀ ਬਣਾਉਣ ਵਾਸਤੇ ਇਹ ਬੂੰਦਾਂ ਜ਼ਰੂਰ ਪਿਲਾਉਣ ਔਰ ਉਹ ਅੱਗੇ ਆਉਣ ਔਰ ਆਪਣਾ ਕਰਤੱਵ ਨਿਭਾ ਕੇ ਬੱਚਿਆਂ ਨੂੰ ਬੂੰਦਾਂ ਜ਼ਰੂਰ ਪਿਲਾਉਣੀਆਂ ਚਾਹੀਦੀਆਂ ਨੇ।